ਪੰਜਾਬ ਰਾਜ ਵਿੱਚ ਪਿਛਲੇ ਦਿਨਾਂ ਤੋਂ ਟਕਰਾਅ ਵਾਲਾ ਮਾਹੌਲ ਚੱਲ ਰਿਹਾ। ਪੰਜਾਬ ਰਾਜ ਕਿਸਾਨੀ ਪ੍ਰਧਾਨ ਸੂਬਾ ਹੈ, ਇਸ ਕਰਕੇ ਰਾਜ ਵਿੱਚ ਕਿਸਾਨਾਂ ਦੀ ਭੂਮਿਕਾ ਅਹਿਮ ਰਹਿੰਦੀ ਹੈ। ਪਰ ਪਿਛਲੇ ਕਈ ਦਿਨਾਂ ਤੋਂ ਸਰਕਾਰ ਨਾਲ ਕਿਸਾਨਾਂ ਦਾ ਟਕਰਾਅ ਚੱਲ ਰਿਹਾ। ਇਹਦੇ ਕਈ ਕਾਰਨ ਹੋ ਸਕਦੇ ਆ। SKM Bharat ਨੇ ਸਾਰੇ ਦੇਸ਼ ਦੇ ਸੂਬਿਆਂ ਦੀਆਂ ਰਾਜਧਾਨੀਆਂ ਵਿੱਚ 5 ਮਾਰਚ ਤੋਂ ਅੰਦੋਲਨ ਸ਼ੁਰੂ ਕਰਨੇ ਸੀ, ਲਗਾਤਾਰ ਧਰਨੇ ਲਗਾਉਣੇ ਸੀ। ਉਹਦੇ ਤਹਿਤ ਪੰਜਾਬ ਦੀ ਵਾਰੀ 5 ਮਾਰਚ ਦੀ ਸੀ, ਤਾਂ ਪੰਜਾਬ ਦੀਆਂ SKM ਨਾਲ ਸੰਬੰਧਿਤ ਜਥੇਬੰਦੀਆਂ ਨੇ ਚੰਡੀਗੜ੍ਹ ਵੱਲ ਮਾਰਚ ਕਰਨਾ ਸੀ। ਪਰ ਮਾਰਚ ਤੋਂ ਪਹਿਲਾਂ ਜੋ ਮੀਟਿੰਗ ਹੋਈ ਮੁੱਖ ਮੰਤਰੀ ਸਾਹਿਬ ਨਾਲ ਕਿਸਾਨ ਜਥੇਬੰਦੀਆਂ ਦੀ, ਉਹਦੇ ਵਿੱਚ ਕਿਸੇ ਕਾਰਨ ਤਲਖੀ ਵਾਲਾ ਮਾਹੌਲ ਬਣਿਆ। ਜਾਂ ਤਾਂ ਇਹ ਲੱਗ ਰਿਹਾ ਸੀ ਕਿ ਕੋਈ ਪ੍ਰੀ ਪਲਾਨਿੰਗ ਹੈ ਕਿਸੇ ਧਿਰ ਵੱਲੋਂ ਵੀ ਇਸ ਤਰ੍ਹਾਂ ਮਾਹੌਲ ਬਣਾਇਆ ਜਾਵੇ ਕਿ ਕਿਸਾਨੀ ਦੇ ਨਾਲ ਦੂਸਰੇ ਤਬਕਿਆਂ ਦਾ ਕੋਈ ਟਕਰਾਅ ਪੈਦਾ ਹੋਵੇ, ਤਾਂ ਦੋਨਾਂ 'ਚ ਵਿਰੋਧ ਬਣੇ ਅਤੇ ਕੋਈ ਧਰੁਵੀਕਰਨ ਹੋਵੇ। ਇਸ ਗੱਲ ਦਾ ਵੀ ਖਦਸ਼ਾ ਅਤੇ ਇਹ ਕਿਤੇ ਅਚਨਚੇਤ ਵੀ ਹੋਈ ਘਟਨਾ ਹੋ ਸਕਦੀ ਹੈਗੀ। ਭਗਵੰਤ ਮਾਨ ਦੀ ਮੁੱਖ ਮੰਤਰੀ ਵਜੋਂ ਅਗਵਾਈ ਨੂੰ ਸੂਬੇ ਨੇ ਵਡਿਆਇਆ ਸੀ ਅਤੇ ਦੂਸਰੀਆਂ ਸਰਕਾਰਾਂ ਤੋਂ ਤੰਗ ਆ ਕੇ ਲੋਕਾਂ ਨੇ ਚਾਹਿਆ ਸੀ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੇ ਅਤੇ ਉਹਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ। ਉਹ ਲੋਕਾਂ ਦੀ ਗੱਲ ਪੂਰੀ ਹੋਈ, ਪਰ ਲੋਕਾਂ ਦੀਆਂ ਆਸਾਂ ਮੰਗਾਂ ਦੇ ਉੱਤੇ ਸਰਕਾਰ ਜੋ ਲੋਕਾਂ ਨੇ ਲਾਈਆਂ ਸੀ, ਵਧਵੇਂ ਰੂਪ ਦੇ ਵਿੱਚ ਵੀ ਕਹਿ ਲਓ ਜਾਂ ਜੋ ਹਕੀਕਤ ਰੂਪ ਵਿੱਚ ਵੀ, ਉਹਨਾਂ ਦੀ ਪੂਰਤੀ ਨਹੀਂ ਹੋਈ। ਇਸ ਕਾਰਨ ਕੋਈ ਟਕਰਾਅ ਵਾਲਾ ਮਾਹੌਲ ਬਣਿਆ। ਮਾਲ ਅਧਿਕਾਰੀਆਂ ਨਾਲ ਅਤੇ ਉੱਚ ਅਫਸਰਸ਼ਾਹੀ ਨਾਲ ਵੀ ਸਰਕਾਰ ਉਲਝੀ ਹੋਈ ਆ। ਅਫਸਰਸ਼ਾਹੀ ਦੀਆਂ ਥੋਕ ਵਿੱਚ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਇਹ ਦੇਖਣਾ ਪਊਗਾ ਇਸ ਟਕਰਾਅ ਦਾ ਮਤਲਬ ਵੀ ਨੁਕਸ ਕਿੱਥੇ ਹੈ, ਇਹ ਜਾਂਚ ਦਾ ਵਿਸ਼ਾ ਹੈ। ਸੂਬਾ ਦੀ ਜਿਹੜੀ ਕਿਸਾਨੀ ਆ, ਉਹ ਸੰਕਟ ਵਿੱਚ ਹੈ। ਕਿਉਂ? ਕਿਉਂਕਿ ਘਰਾਂ ਅਤੇ ਖੇਤਾਂ ਲਈ ਪਾਣੀ ਦੀ ਸਮੱਸਿਆ ਖਾਸੀ ਵੱਡੀ ਪੱਧਰ 'ਤੇ ਉੱਭਰ ਚੁੱਕੀ ਹੈਗੀ। ਖੇਤਾਂ ਦਾ ਪਾਣੀ ਹੈ ਜੋ, ਉਹਨਾਂ ਦਾ ਲੈਵਲ ਆ ਪਾਣੀ ਦਾ, ਦਿਨੋਂ ਦਿਨ ਨੀਵਾਂ ਹੁੰਦਾ ਜਾ ਰਿਹਾ। ਹੋਰ ਬੋਰ ਡੂੰਘੇ ਕਰਨੇ ਪੈ ਰਹੇ ਨੇ, ਜਿਸ 'ਤੇ ਖਰਚਾ ਵੱਧ ਰਿਹਾ। ਕਿਸਾਨੀ ਦਿੱਕਤ ਵਿੱਚ ਆ ਰਹੀ ਹੈਗੀ। ਘਰਾਂ ਨੂੰ ਪਾਣੀ ਜੋ ਮਿਲਣਾ ਸੀ ਨਹਿਰੀ ਪਾਣੀ, ਉਹ ਪੂਰਾ ਨਹਿਰੀ ਪਾਣੀ ਨਹੀਂ ਆ ਰਿਹਾ ਅਤੇ ਨਹਿਰੀ ਪਾਣੀ ਦੀ ਘਰਾਂ ਤੱਕ ਉਹ ਜੋ ਪਹੁੰਚ ਘੱਟ ਰਹੀ ਆ। ਥੱਲੇ ਵਾਲਾ ਪਾਣੀ ਪਲੂਟ ਹੋਇਆ ਹੋਇਆ। ਕਈ ਥਾਂ ਦੇਖਿਆ ਗਿਆ, ਜਿਵੇਂ ਜੀਰਾ ਫੈਕਟਰੀ ਵਾਲੇ ਏਰੀਏ ਦੇ ਵਿੱਚ ਉੱਥੇ ਦਾ ਪਾਣੀ ਸਾਬਤ ਹੋਇਆ ਅਤੇ ਉਹ ਫੈਕਟਰੀ ਨੂੰ ਵੀ ਬੰਦ ਕਰਨਾ ਪਿਆ। ਕਾਰਖਾਨਿਆਂ 'ਤੇ ਇਲਜ਼ਾਮ ਲੱਗ ਰਹੇ ਆ ਵੀ ਉਹ ਜੋ ਵੇਸਟ ਪਾਣੀ ਹੁੰਦਾ, ਕੈਮੀਕਲ ਵਾਲਾ ਪਾਣੀ, ਉਹਨੂੰ ਸਿੱਧਾ ਹੀ ਮਤਲਬ ਧਰਤੀ ਵਿੱਚ ਜੀਰਿਆ ਜਾ ਰਿਹਾ। ਖੇਤੀ ਘਾਟੇ ਦਾ ਸੌਦਾ ਬਣ ਚੁੱਕੀ ਆ। ਕੋਈ ਖੇਤੀ ਨੀਤੀ ਲਾਗੂ ਨਹੀਂ ਹੋ ਰਹੀ। ਕਿੰਨੇ ਹੀ ਸਾਲਾਂ ਤੋਂ ਸੁਣ ਰਹੇ ਹਾਂ ਵੀ ਪੰਜਾਬ ਦੀ ਖੇਤੀ ਨੀਤੀ ਬਣੂਗੀ, ਪਰ ਕੋਈ ਖੇਤੀ ਨੀਤੀ ਅੱਜ ਤੱਕ ਹੋਂਦ ਵਿੱਚ ਨਹੀਂ ਆਈ ਜੋ ਵਾਤਾਵਰਨ ਅਤੇ ਪੰਜਾਬ ਦੀਆਂ ਹਾਲਾਤਾਂ ਨੂੰ ਦੇਖ ਕੇ ਬਣਾਈ ਜਾ ਸਕਦੀ ਹੋਵੇ। ਕਿਸਾਨੀ ਸਿਰ ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਹੋ ਰਹੀ ਹੈ। ਕਿਉਂ? ਕਿਉਂਕਿ ਇਨਪੁਟਸ ਦੀਆਂ ਕੀਮਤਾਂ ਵੱਧ ਰਹੀਆਂ ਨੇ ਅਤੇ ਆਊਟਪੁੱਟ ਘੱਟ ਰਹੀ ਹੈ। ਖੇਤੀ ਦੀ ਜੋ ਉਪਜਾਊ ਸ਼ਕਤੀ ਆ, ਉਹ ਘਟਣ ਕਾਰਨ ਜੋ ਉਤਪਾਦਨ ਆ, ਉਹ ਖੜੋਤ ਵਿੱਚ ਹੈ। ਪੱਕੀ ਫਸਲ ਖਰਾਬੇ ਦਾ ਮੁਆਵਜ਼ਾ ਨਹੀਂ ਮਿਲ ਰਿਹਾ। ਇਹ ਵਾਅਦੇ ਤਾਂ ਇਹ ਕੀਤੇ ਜਾ ਰਹੇ ਸੀਗੇ ਵੀ ਕੁੱਕੜੀਆਂ ਮੁਰਗੀਆਂ ਦਾ ਵੀ ਮੁਆਵਜ਼ਾ ਦਿੱਤਾ ਜਾਊਗਾ, ਪਰ ਹਕੀਕੀ ਰੂਪ ਦੇ ਵਿੱਚ ਅਸਲ ਬਰਬਾਦੀ ਜੋ ਹੁੰਦੀ ਆ, ਜੋ ਮਤਲਬ ਮੌਸਮੀ ਆਫਤਾਂ ਕਾਰਨ, ਉਸ ਦਾ ਮੁਆਵਜ਼ਾ ਲੋਕਾਂ ਨੂੰ ਨਹੀਂ ਮਿਲਿਆ। ਇਸ ਲਈ ਲੋਕ ਸਰਕਾਰ ਤੋਂ ਨਾਰਾਜ਼ ਨੇਗੇ। ਮੰਡੀਕਰਨ ਕਾਰਨ ਫਸਲਾਂ, ਸਬਜ਼ੀਆਂ ਰੁਲ ਰਹੀਆਂ ਨੇ। ਕਦੇ ਮਿਰਚਾਂ ਦੀ ਕੀਮਤ ਨਹੀਂ ਪੂਰੀ ਮਿਲਦੀ, ਕਦੇ ਮਟਰਾਂ ਦੀ ਨਹੀਂ ਮਿਲਦੀ, ਕਦੇ ਆਲੂਆਂ ਦੀ ਨਹੀਂ ਮਿਲਦੀ, ਕਦੇ ਪਿਆਜ਼ ਦੀਆਂ ਕੀਮਤਾਂ ਪੂਰੀਆਂ ਨਹੀਂ ਮਿਲਦੀਆਂ। ਅਤੇ ਇਸ ਸੀਜ਼ਨ ਦੇ ਵਿੱਚ ਤਾਂ ਝੋਨੇ ਦੀ ਮੰਡੀਕਰਨ ਦਾ ਬੜਾ ਮਾੜਾ ਹਾਲ ਹੋਇਆ। ਜੇ ਇਹ ਕਹਿ ਲਿਆ ਜਾਵੇ ਵੀ ਝੋਨਾ ਤਾਂ ਲੁੱਟਿਆ ਹੀ ਗਿਆ, ਕੋਈ ਅਤਕਥਨੀ ਨਹੀਂ ਹੈ। ਬੱਚਿਆਂ ਨੂੰ ਬੇਰੁਜ਼ਗਾਰੀ ਕਾਰਨ ਕਿਸਾਨ ਅਤੇ ਹੋਰ ਲੋਕ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਭੇਜ ਰਹੇ ਆ, ਪਰ ਸੰਕਟ ਸਾਰੀ ਦੁਨੀਆ ਵਿੱਚ ਹੀ ਹੈ। ਰੁਜ਼ਗਾਰ ਦਾ ਸੰਕਟ ਉੱਥੇ ਹੋਣ ਕਾਰਨ, ਕੰਮ ਧੰਦੇ ਦਾ ਸੰਕਟ ਹੋਣ ਕਾਰਨ ਬੱਚੇ ਜੋ ਗਲਤ ਤਰੀਕਿਆਂ ਨਾਲ ਵੀ ਜਾਂਦੇ ਆ, ਜਾਂ ਸਰਕਾਰਾਂ ਦਾ ਰੁੱਖ ਇਹ ਹੈ ਵੀ ਡਿਪੋਰਟ ਕੀਤੇ ਜਾ ਰਹੇ ਆ, ਜਾਂ ਡਿਪੋਰਟ ਦਾ ਖਤਰਾ ਸਭ ਦੇ ਸਿਰ 'ਤੇ ਮੰਡਰਾ ਰਿਹਾ। ਇਹਨਾਂ ਸਮੱਸਿਆਵਾਂ ਦੇ ਵਿੱਚ ਘਿਰੀ ਹੋਈ ਕਿਸਾਨੀ ਆ ਜੋ ਪੰਜਾਬ ਦੀ ਕਿਸਾਨੀ ਗਾਂਹ ਵਧੂ ਕਿਸਾਨੀ ਸੀ ਅਤੇ ਉਹ ਸੁਚੇਤ ਵੀ ਹੈ, ਉਹ ਜਥੇਬੰਦ ਹੋ ਰਹੀ ਹੈ। ਜਥੇਬੰਦ ਹੋਣ ਕਾਰਨ ਉਹ ਆਪਣੀਆਂ ਮੰਗਾਂ ਸਰਕਾਰ ਅੱਗੇ ਰੱਖਦੀ ਆ, ਤਾਂ ਸਰਕਾਰ ਕੋਲ ਕੋਈ ਹੀਲਾ ਵਸੀਲਾ ਨਹੀਂ ਹੈ ਵੀ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਸਿਰਫ ਡੰਗ ਟਪਾਈ ਕੀਤੀ ਜਾ ਰਹੀ ਹੈ। ਕਈ ਵਾਰ ਕੋਈ ਟਕਰਾਅ ਵਾਲੀ ਸਥਿਤੀ ਹੁੰਦੀ ਆ, ਉਸ ਨੂੰ ਸੰਭਾਲੀ ਵੀ ਜਾ ਸਕਦੀ ਹੁੰਦੀ ਹੈ, ਪਰ ਕਈ ਵਾਰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਜਿਹੜੀ ਬਲਦੀ 'ਤੇ ਤੇਲ ਦਾ ਕੰਮ ਕਰਦੀ ਆ। ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚੋਂ ਅੱਖ ਦੀ ਪ੍ਰੋਬਲਮ ਕਾਰਨ ਉੱਠ ਕੇ ਚਲੇ ਗਏ ਔਰ ਜੋ ਜਾਣ ਸਮੇਂ ਜੋ ਤਲਖੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਮੁੱਖ ਮੰਤਰੀ ਵਿਚਕਾਰ ਬਣੀ, ਉਸ ਨੇ ਇਸ ਟਕਰਾਅ ਨੂੰ ਹੋਰ ਵਧਾਇਆ, ਬਲਦੀ ਤੇ ਕਹਿ ਲਓ ਵੀ ਤੇਲ ਪਾਉਣ ਵਾਲਾ ਕੰਮ ਕੀਤਾ। ਸੂਬੇ ਨੂੰ ਜਾਂਦੀਆਂ, ਜੋ ਦੀ ਰਾਜਧਾਨੀ ਨੂੰ ਜਾਂਦੀਆਂ ਸਾਰੀਆਂ ਸੜਕਾਂ ਬਲੌਕ ਕਰ ਦਿੱਤੀਆਂ ਗਈਆਂ, ਵੱਡੇ ਵੱਡੇ ਟਿੱਪਰ ਲਗਾ ਦਿੱਤੇ ਗਏ। ਕਿਸਾਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਵੀ ਅਸੀਂ ਜਿੱਥੇ ਕੇਂਦਰ ਸਰਕਾਰ ਸਾਡੇ ਮਗਰ ਪਈ ਹੋਈ ਹੈ, ਉੱਥੇ ਸੂਬਾ ਸਰਕਾਰ ਵੀ ਸਾਨੂੰ ਆਪਣੀਆਂ ਜੋ ਕੇਂਦਰ ਨਾਲ ਸੰਬੰਧਿਤ ਮੰਗਾਂ ਵੀ ਨੇ ਤੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਵੀ ਆ, ਉਹਨਾਂ ਨੂੰ ਉਠਾਉਣ ਦਾ ਮੌਕਾ ਨਹੀਂ ਦਿੰਦੀ। ਵੱਡੇ ਆਗੂਆਂ ਦੀ ਫੜੋ ਫੜੀ ਕੀਤੀ ਗਈ। ਅੱਧੀ ਰਾਤ ਤੋਂ ਬਾਅਦ ਛਾਪੇ ਸ਼ੁਰੂ ਕਰੇ ਗਏ। 2-3 ਦਿਨ ਇਹ ਕਾਰਵਾਈ ਚੱਲਦੀ ਰਹੀ ਤੇ ਅਮਨ ਕਾਨੂੰਨ ਦੀ ਸਮੱਸਿਆ ਨੂੰ ਸਮਝਿਆ ਜਾ ਰਿਹਾ ਵੀ ਇਹ ਅਮਨ ਕਾਨੂੰਨ ਦੀ ਸਮੱਸਿਆ, ਇਸ ਕਰਕੇ ਸਖਤੀ ਵੀ ਵਰਤੀ ਜਾ ਰਹੀ ਹੈ। ਕਈ ਵਾਰ ਕਿਸੇ ਰਾਜਕੀ ਧਿਰ ਵਾਲੇ ਪਾਸਿਓਂ ਬੜਬੋਲਾਪਣ ਵੀ ਇਸ ਦਾ ਕਾਰਨ ਬਣਦਾ ਗਾ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਬਾਹਰ ਆ ਕੇ ਓਪਨਲੀ ਪ੍ਰੈਸ ਦੇ ਵਿੱਚ ਆ ਕੇ ਕਿਹਾ ਵੀ ਇਹ ਧਰਨਿਆਂ ਦਾ ਸਟੇਟ ਬਣਦਾ ਜਾ ਰਿਹਾ, ਤਰੱਕੀ ਦੇ ਵਿੱਚ ਰੁਕਾਵਟ ਪੈ ਰਹੀ ਹੈ, ਲੋਕ ਦੁਖੀ ਹੋ ਰਹੇ ਨੇਗੇ। ਕਿਸਾਨ ਜਿੱਥੇ ਜੀਅ ਕਰਦਾ ਜਗ੍ਹਾ ਮਿਲਦੀ ਹੈ, ਜਿੱਥੇ ਜੀਅ ਕਰਦਾ ਕੋਈ ਬਿਨਾਂ ਵਜ੍ਹਾ ਤੋਂ ਮਤਲਬ ਧਰਨੇ ਲਗਾ ਦਿੰਦੇ ਆ। ਇਸ ਕਰਕੇ ਇਸ ਗੱਲ ਨੇ ਮਤਲਬ ਬਲਦੀ ਤੇ ਤੇਲ ਪਾਇਆ। ਤਾਂ ਕਿਸਾਨ ਆਗੂ ਕਹਿ ਰਹੇ ਹਨ, ਕਹਿੰਦੇ ਵੀ ਜੋ ਧਰਨਿਆਂ ਦਾ ਕਾਰਨ ਤਾਂ ਪ੍ਰਬੰਧ ਹੀ ਬਣਦਾ ਨਾ, ਜੇ ਪ੍ਰਬੰਧ ਸਮੱਸਿਆਵਾਂ ਹੱਲ ਕਰੇ ਫਿਰ ਧਰਨੇ ਕਿਉਂ ਲੱਗਣ? ਤੱਤੀਆਂ ਠੰਡੀਆਂ ਸੜਕਾਂ 'ਤੇ ਬੈਠਣਾ, ਦਿਨ ਰਾਤ ਲਗਾਤਾਰ ਮਹੀਨਿਆਂ ਬੱਧੀ ਘਰੋਂ ਬਾਹਰ ਰਹਿਣਾ ਕੋਈ ਸੁਖਾਲੀ ਗੱਲ ਨਹੀਂ ਹੁੰਦੀ। ਇਸ ਕਰਕੇ ਵੀ ਜੋ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਵੀ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ, ਪਰ ਅਸਲੀ ਹਕੀਕਤ ਵਿੱਚ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਕਿਸਾਨ ਪਹਿਲਾਂ ਦੋ ਮੋਰਚਿਆਂ 'ਤੇ ਬੈਠੇ ਹੈਗੇ, ਤਾਂ ਤੀਜਾ SKM ਨੇ ਆਪਣਾ ਅੰਦੋਲਨ ਸਾਰੇ ਭਾਰਤ ਵਿੱਚ ਸ਼ੁਰੂ ਕਰ ਦਿੱਤਾ। ਤੇ ਇਸੇ ਤਰ੍ਹਾਂ ਹੀ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਤੋਂ ਡਾਢੇ ਦੁਖੀ ਨੇ। ਜੋ ਗਰੀਬ ਜਨਤਾ ਹੈ ਜਾਂ ਕਹਿ ਲਓ ਵੀ ਦਲਿਤ ਭਾਈਚਾਰਾ ਹੈ, ਉਹ ਆਪਣੇ 5-5 ਮਰਲਿਆਂ ਦੇ ਪਲਾਟਾਂ ਦੇ ਲਈ ਜਿੱਥੇ ਸੰਘਰਸ਼ ਕਰ ਰਿਹਾ, ਉੱਥੇ ਉਸ ਨੂੰ ਜੋ ਸਰਕਾਰੀ ਜ਼ਮੀਨਾਂ ਪਈਆਂ ਨੇ, ਉਹਨਾਂ ਬੇਚਰਾਗ ਜ਼ਮੀਨਾਂ 'ਤੇ ਚਿਰਾਗ ਜਲਾਉਣੇ ਪੈ ਰਹੇ ਆ, ਜਾਣੀ ਸਰਕਾਰੀ ਜ਼ਮੀਨਾਂ 'ਤੇ ਕਬਜ਼ਿਆਂ ਵਾਲਾ ਰਾਹ ਫੜਨਾ ਪੈ ਰਿਹਾ ਹੈ। ਕਿੱਥੇ ਇਹ ਹੋਣਾ ਚਾਹੀਦਾ ਸੀ, ਜੋ ਸਰਕਾਰੀ ਜ਼ਮੀਨ ਪਈ ਹੈ ਕਿਤੇ, ਉਹ ਜਿਨ੍ਹਾਂ ਕੋਲ ਘਰ ਨਹੀਂ ਹੈ, ਉਹਨਾਂ ਨੂੰ 5-5, 10-10 ਮਰਲਿਆਂ ਦੇ ਪਲਾਟ ਦੇ ਕੇ ਉਹ ਇਹ ਸਕੀਮ ਮਤਲਬ ਲਾਗੂ ਕਰਨੀ ਚਾਹੀਦੀ, ਪਰ ਇਸ 'ਤੇ ਕੋਈ ਕੰਮ ਨਹੀਂ ਹੋ ਰਿਹਾ। ਤੇ ਉੱਪਰੋਂ ਮਤਲਬ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਹਾ ਹੈ ਕਿ ਜੋ 3 ਤਰੀਕ ਨੂੰ ਮੀਟਿੰਗ ਸੀ, ਉਹਦੇ ਵਿੱਚ ਮੰਗਾਂ ਤਾਂ ਸੈਂਟਰ ਨਾਲ ਸੰਬੰਧਿਤ ਸੀ, ਸਾਡੇ ਨਾਲ ਕੋਈ ਮਾਮਲਾ ਹੀ ਨਹੀਂ ਹੈ। ਹਾਲਾਂਕਿ ਕਿਸਾਨ ਆਗੂ ਕਹਿ ਰਹੇ ਹਨ, ਜੋ 18 ਮੰਗਾਂ ਦਾ ਚਾਰਟਰ ਸੀ, ਉਹਦੇ ਵਿੱਚ ਸਾਰੀਆਂ ਮੰਗਾਂ ਹੀ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ। ਜੋ ਖੇਤੀ ਖਰੜਾ ਵਾਲਾ ਜੋ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੀ ਮੀਟਿੰਗ, ਕੈਬਨਿਟ ਦੀ ਮੀਟਿੰਗ ਦੇ ਵਿੱਚ ਰੱਦ ਕੀਤਾ ਇਜਲਾਸ ਦੇ ਵਿੱਚ, ਅਤੇ ਉਸ ਨੂੰ ਸਲਾਹਿਆ ਸੀਗਾ। ਪਰ ਇਹ ਨਿਰੀ ਸਖਤੀ ਚੋਂ ਨਿਰਾਸ਼ਾ ਹੀ ਝਲਕਦੀ ਹੁੰਦੀ ਆ। ਜੋ ਸਖਤੀ ਵਾਲੀਆਂ ਗੱਲਾਂ ਹੁੰਦੀਆਂ ਨੇ, ਸੰਵੇਦਨਸ਼ੀਲਤਾ ਹੋਣੀ ਚਾਹੀਦੀ ਹੈ। ਸੰਵੇਦਨਸ਼ੀਲਤਾ ਨਾਲ ਮਸਲੇ ਹੱਲ ਹੋ ਜਾਂਦੇ ਆ। ਮਤਭੇਦਾਂ ਨੂੰ ਹੱਲ ਕਰਨ ਦਾ ਜੋ ਢੰਗ ਅਪਣਾਇਆ ਗਿਆ, ਉਹ ਸਹੀ ਨਹੀਂ ਆ। ਜਮਹੂਰੀ ਹੱਕਾਂ ਨੂੰ ਦਰੜਿਆ ਜਾ ਰਿਹਾ। ਇਹ ਤਾਂ ਸਭ ਦਾ ਹੱਕ ਆ ਵੀ ਆਪਣਾ ਪ੍ਰੋਟੈਸਟ ਕਰਨ, ਅਤੇ ਪ੍ਰੈਕਟਿਸ ਨੇ ਇਹ ਦੱਸ ਦਿੱਤਾ ਵੀ ਇਹ ਸੜਕਾਂ ਸਰਕਾਰ ਨੇ ਰੋਕੀਆਂ, ਕਿਸਾਨਾਂ ਨੇ ਇਸ ਵਾਰ ਸੜਕਾਂ ਨਹੀਂ ਰੋਕੀਆਂ। ਗੱਲਬਾਤ ਨਾਲ ਮਸਲੇ ਹੱਲ ਕਰਨ ਦੀ ਕਲਾ ਹੋਣੀ ਚਾਹੀਦੀ ਆ, ਫਿਰ ਗੰਭੀਰ ਤੋਂ ਗੰਭੀਰ ਮਸਲੇ ਵੀ ਸੰਵੇਦਨਸ਼ੀਲਤਾ ਨਾਲ ਹੱਲ ਕੀਤੇ ਜਾ ਸਕਦੇ ਆ। ਜੇ ਸਰਕਾਰਾਂ ਦਾ ਇਹੀ ਢੰਗ ਰਿਹਾ ਤਾਂ ਪੰਜਾਬ ਦਾ ਮਾਹੌਲ ਹੋਰ ਟਕਰਾਵਾਂ ਬਣੂਗਾ ਅਤੇ ਇੱਥੇ ਅੰਦੋਲਨ ਹੋਰ ਤੇਜ਼ ਹੋਣਗੇ। ਸਮਾਜ ਵਿੱਚ ਸਭ ਤੋਂ ਅਹਿਮ ਉਹ ਗੱਲ ਸਮਝਣੀ ਹੁੰਦੀ ਹੈ ਜਿਹੜੀ ਕਿ ਮਤਲਬ ਸ਼ਬਦਾਂ ਵਿੱਚ ਵੀ ਨਹੀਂ ਆਖੀ ਜਾਂਦੀ। ਸੂਬੇ ਦਾ ਮਾਹੌਲ ਠੀਕ ਕਰਨ ਦੇ ਲਈ ਸਾਰੀਆਂ ਧਿਰਾਂ, ਜਾਣੀ ਸਰਕਾਰੀ ਪੱਧਰ 'ਤੇ ਵੀ ਅਤੇ ਅੰਦੋਲਨਕਾਰੀ ਧਿਰਾਂ ਨੂੰ ਵੀ ਸੰਜਮ ਤੋਂ ਕੰਮ ਲੈਣਾ ਚਾਹੀਦਾ, ਗੱਲਬਾਤ ਦਾ ਰਸਤਾ ਅਖਤਿਆਰ ਕਰਨਾ ਚਾਹੀਦਾ, ਤਾਂ ਕਿ ਵੀ ਸੂਬੇ ਦਾ ਮਾਹੌਲ ਸ਼ਾਂਤ ਰਹੇ ਅਤੇ ਲੋਕ ਵੀ ਸ਼ਾਂਤ ਰਹਿਣ ਅਤੇ ਲੋਕਾਂ ਦੀਆਂ ਮੰਗਾਂ ਮਸਲੇ ਵੀ ਹੱਲ ਹੋਣ ਅਤੇ ਸੂਬਾ ਤਰੱਕੀ ਦੀ ਰਾਹ 'ਤੇ ਹੋਵੇ, ਸੂਬੇ ਨੂੰ ਅੱਗੇ ਲਿਜਾਣ ਵੱਲ ਸੋਚਿਆ ਜਾਵੇ। ਧੰਨਵਾਦ।